ਅੱਜ ਸਰਕਾਰੀ ਸੀਨੀਅਰ ਸਮਾਰਟ ਸਕੂਲ ਪਿੰਡ ਸ਼ਾਹਪੁਰ ਜਾਜਨ ਵਿਖੇ ਸਾਈਕਲ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਪਣੇ ਸਾਥੀਆਂ ਸਮੇਤ ਸ਼ਿਰਕਤ ਕੀਤੀ ਗਈ। ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਸਕੂਲ ਪਹੁੰਚਣ ਉਪਰੰਤ ਸਕੂਲ ਦੇ ਇੰਚਾਰਜ ਸਰਦਾਰ ਰਤਨ ਸਿੰਘ ਅਤੇ ਉਹਨਾਂ ਦੀ ਸਮੁੱਚੀ ਸਕੂਲ ਮੈਨੇਜਮੈਂਟ ਅਤੇ ਗ੍ਰਾਮ ਪੰਚਾਇਤ ਪਿੰਡ ਸ਼ਾਹਪੁਰ ਜਾਜਨ ਦੇ ਸਰਪੰਚ ਤਜਿੰਦਰ ਸਿੰਘ ਮਾਨ ਵੱਲੋਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਸੰਬੋਧਨ ਦੌਰਾਨ ਸਕੂਲ ਸਟਾਫ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਮਿਹਨਤੀ ਸਟਾਫ ਦੀ ਬਦੌਲਤ ਸਕੂਲ ਦਿਨ ਪ੍ਰਤੀ ਦਿਨ, ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੀ ਬੁਲੰਦੀਆਂ ਨੂੰ ਛੂਹ ਰਿਹਾ ਹੈ। ਉਹਨਾਂ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਕਿਹਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਪੜ੍ਹਾਈ ਅਤੇ ਖੇਡਾਂ ਵੱਲ ਆਪਣਾ ਧਿਆਨ ਦੇ ਕੇ ਮਾਪਿਆਂ ਤੇ ਦੇਸ਼ ਦਾ ਨਾਮ ਰੋਸ਼ਨ ਕੀਤਾ ਜਾਵੇ। ਐਮਐਲਏ ਗੁਰਦੀਪ ਰੰਧਾਵਾ ਨੇ ਲੋੜਵੰਦ ਲੜਕੇ ਲੜਕੀਆਂ ਨੂੰ ਸਾਈਕਲ ਵੰਡੇ ਗਏ ਤੇ ਨਾਲ ਹੀ ਸਕੂਲ ਸਟਾਫ ਨੂੰ ਵਿਸ਼ਵਾਸ ਦਿਵਾਉਂਦੇ ਕਿਹਾ ਕਿ ਇਸ ਸਕੂਲ ਨੂੰ ਜਿਸ ਕਿਸੇ ਚੀਜ਼ ਦੀ ਜ਼ਰੂਰਤ ਹੋਵੇਗੀ, ਉਸ ਦੀ ਪ੍ਰਪੋਜ਼ਲ ਬਣਾ ਕੇ ਮੈਨੂੰ ਦਿੱਤੀ ਜਾਵੇ, ਜਿਸ ਨੂੰ ਜਲਦੀ ਪੂਰਾ ਕੀਤਾ ਜਾਵੇਗਾ। ਇਸ ਮੌਕੇ ਸਕੂਲ ਦੇ ਸਮੂਹ ਸਟਾਫ ਵੱਲੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਪਿੰਡ ਦੀ ਪੰਚਾਇਤ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰਪਾਊ ਸਾਹਿਬ ਨਾਲ ਨਿੱਘਾ ਸਵਾਗਤ ਕੀਤਾ ਗਿਆ। Bureau report, all Punjab news. Randhawa ਸਾਹਿਬ, ਅੱਜ ਸਾਈਕਲ ਵੰਡ ਸਮਾਰੋਹ ਦਾ ਆਪਣੇ ਪਿੰਡ 'ਚ ਆਗਾਜ਼ ਕੀਤਾ ਗਿਆ।
ਦੇਖੋ ਜੀ, ਅੱਜ ਪਿੰਡ ਸ਼ਾਹਪੁਰ ਜਾਜਨ 'ਚ ਉਹਨਾਂ ਬੱਚੇ ਔਰ ਬੱਚੀਆਂ ਨੂੰ ਸਾਈਕਲ ਵੰਡੇ ਨੇ ਜਿਨ੍ਹਾਂ ਦੇ ਘਰਾਂ ਦੀ ਹਾਲਾਤ ਏਡੀ ਵਧੀਆ ਨਹੀਂ ਕਿ ਇਹ ਬੱਚੇ ਕਦੀ ਵੀ ਅਫੋਰਡ ਨਹੀਂ ਕਰਦੇ ਤੇ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਸਕੂਲ 'ਚ ਆਉਣ ਜਾਣ ਵਾਸਤੇ। ਇਸ ਕਰਕੇ ਉਹਨਾਂ ਬੱਚਿਆਂ ਨੂੰ ਬੱਚੀਆਂ ਨੂੰ ਸਾਈਕਲ ਵੀ ਵੰਡੇ ਗਏ ਔਰ ਉਤਸ਼ਾਹਤ ਵੀ ਕੀਤਾ ਗਿਆ ਤੇ ਜਿਹੜੇ ਆਉਣ ਵਾਲੇ ਸਮੇਂ 'ਚ ਚੰਗੇ ਨੰਬਰ ਲੈ ਕੇ ਬੱਚੇ ਪਾਸ ਹੋਣਗੇ, ਚੰਗਾ ਰਿਜ਼ਲਟ ਆਏਗਾ, ਉਹਨਾਂ ਨੂੰ ਵਧੀਆ ਢੰਗ ਨਾਲ ਸਨਮਾਨਿਤ ਜਿਹੜਾ ਪਿੰਡ 'ਚ ਕੀਤਾ ਜਾਏਗਾ। ਔਰ ਮੈਂ ਵੀ ਕਿਹਾ ਪਿੰਡ 'ਚ ਖਲੋ ਕੇ ਕਿ ਜੇ ਕੋਈ ਬੱਚਾ ਜਦੋਂ ਕਾਲਜ 'ਚ ਜਾਂਦਾ, ਉਹਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਮੇਰੇ ਤੱਕ ਸੰਪਰਕ ਕਰੇ, ਮੈਂ ਉਹ ਬੱਚੇ ਦੀ ਉਹ ਹਰ ਜਿਹੜੀ ਖਾਹਿਸ਼ ਵਾ ਜਾਂ ਉਹਦੀ ਜਿੱਦਾਂ ਦੀ ਵੀ ਹੈਲਪ ਵਾ, ਉਹ ਮੈਂ ਬੱਚੇ ਦੀ ਆਪਣਾ ਨਿੱਜੀ ਤੌਰ ਤੇ ਜਿਹੜੀ ਉਹਦੀ ਕਰਾਂਗਾ। ਇਹ ਮੈਂ ਸਾਰੇ ਸਕੂਲ 'ਚ ਯਕੀਨ ਦਿਵਾ ਕੇ ਚੱਲਿਆ।
ਅਜਿਹੇ ਪ੍ਰੋਗਰਾਮ ਸਰ ਹੋਰਨਾਂ ਸਕੂਲਾਂ 'ਚ ਕਰਵਾਏ ਜਾਣਗੇ?
ਬਿਲਕੁਲ ਜੀ, ਸਾਰੇ ਕਰਵਾਵਾਂਗੇ। ਇਹ ਹਰ ਕੰਮ ਦੀ ਸ਼ੁਰੂਆਤ ਹੁੰਦੀ ਹੈ, ਤਾਂ ਜੋ ਜੋ ਵੀ ਬੱਚਿਆਂ ਨੂੰ ਪਰੇਸ਼ਾਨੀ ਉਹਨਾਂ ਦੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਯੁੱਧ ਨਸ਼ਾ ਵਿਰੁੱਧ ਸਰ 31 ਮਈ ਜਿਹੜੀ ਡੈਡਲਾਈਨ ਹੈ, ਕਿਵੇਂ ਦਾ ਇਹ ਲੱਗ ਰਿਹਾ ਤੁਸੀਂ ਹਲਕੇ ਆ ਕੇ ਜਾਂਦੇ?
ਤੁਸੀਂ ਪੱਤਰਕਾਰ ਸਾਹਿਬਾਨ ਜ਼ਿਆਦਾ ਜਾਂਦੇ ਹੋ ਪਿੰਡਾਂ 'ਚ, ਮੁਹੱਲਿਆਂ 'ਚ, ਸ਼ਹਿਰਾਂ 'ਚ, ਤਾਂ ਤੂੰ ਮੇਰੇ ਪਿੰਡ ਦਾ, ਤੂੰ ਪਹਿਲਾਂ ਪਿੰਡ ਤੋਂ ਦੱਸ ਦੇ ਕਿ ਪਿੰਡ 'ਚ ਨਸ਼ਾ ਬੰਦ ਹੋਇਆ ਕਿ ਨਹੀਂ ਹੋਇਆ। ਜੇ ਸ਼ਾਹਪੁਰ ਜਾਜਨ 'ਚ ਨਸ਼ਾ ਬੰਦ ਹੋ ਗਿਆ ਤਾਂ ਫਿਰ ਸਮਝੋ ਸਾਰੇ ਪੰਜਾਬ 'ਚ ਬੰਦ ਹੈ। ਅੱਜ ਮੈਂ ਵੇਖ ਕੇ, ਮੈਂ ਪੁੱਛ ਕੇ ਵੀ ਇਹਨਾਂ ਨੂੰ ਪੁੱਛਿਆ ਸਾਰੇ ਪਿੰਡ ਵਾਲਿਆਂ ਨੂੰ ਵੀ ਦੱਸੋ, ਤਾਂ ਜੇ ਸ਼ਾਹਪੁਰ 'ਚੋਂ ਨਸ਼ਾ ਮੁਕਾਤਾ ਤਾਂ ਫਿਰ ਸਮਝ ਲਓ ਪੰਜਾਬ ਦੇ ਕਿਸੇ ਕੋਨੇ 'ਚ ਨਸ਼ਾ ਨਹੀਂ ਰਹਿਣਾ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਮਜੀਠੀਆ ਸਾਹਿਬ ਵੱਲੋਂ ਬਾਰ-ਬਾਰ ਜਿਹੜੇ ਸਰਕਾਰ ਨੂੰ ਘੇਰਿਆ ਜਾ ਰਿਹਾ ਵੀ ਆਏ ਦਿਨ ਬੰਬ ਫਟ ਰਹੇ ਨੇ, ਗੋਲੀਆਂ ਚੱਲ ਰਹੀਆਂ।
ਦੇਖੋ, ਜਿੰਨੇ ਪੰਜਾਬ ਦੀ ਧਰਤੀ ਦਾ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਸਰਕਾਰ ਉਹਦੇ ਨਾਲ ਸਖਤੀ ਨਾਲ ਪੇਸ਼ ਆਏਗੀ ਔਰ ਜਿੰਨੇ ਵੀ ਇਹਨੂੰ ਕੋਸ਼ਿਸ਼ ਕੀਤੀ, ਉਹਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਦਿਆਂਗੇ।